ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਲੈ ਕੇ ਬਾਬਾ ਜੀ ਦਾ ਨਾਂ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਆਪਾਂ ਆਪਣਾ 5133 ਆਲੂ ਪੱਟਣਾ ਸ਼ੁਰੂ ਕਰਤਾ। ਸਾਈਜ਼ ਵੀ ਪੂਰਾ ਡਬਲ ਆ ਬਾਈ। ਤੇ ਦੇਖੋ, ਝਾੜ ਮੈਂ ਹਜੇ ਉਨਾ ਚਿਰ ਕੁਝ ਨਹੀਂ ਕਹਿੰਦਾ ਹੁੰਦਾ ਜਿੰਨਾ ਚਿਰ ਆਪਣਾ ਗੱਟੂਆਂ 'ਚ ਪੈ ਕੇ ਗਿਣਤੀ ਨਾ ਹੋਵੇ, ਠੀਕ ਨੀ? ਜਦੋਂ ਬੈਗਾਂ 'ਚ ਪੈ ਕੇ ਗਿਣਤੀ ਹੋਊਗੀ, ਉਦਣ ਝਾੜ ਆਪਾਂ ਕਵਾਂਗੇ, ਠੀਕ ਨੀ? ਸਾਈਜ਼ ਸੂਜ ਪੂਰਾ ਓਕੇ ਆ, ਓਕੇ ਦੀ ਰਿਪੋਰਟ ਆ ਸਾਈਜ਼। ਸਾਈਜ਼ ਦੀ ਕੋਈ ਘਾਟ ਨਹੀਂ, ਕੋਈ ਕੁਝ ਨਹੀਂ ਹੈਗਾ, ਠੀਕ ਹੈ ਨਾ? ਤੇ ਬਾਕੀ ਸਾਰਾ ਕੁਝ ਸਹੀ ਆ। ਥੋੜਾ ਜਿਹਾ ਉਹ ਨੀਵੇਂ ਕਰਦੇ ਆ ਇੱਕ ਵਾਰ ਨਾ, ਬਸ ਇਹਦੀ ਸੈਟਿੰਗ ਕਰਨੀ ਹੁੰਦੀ ਆ। ਸੈਟਿੰਗ ਜਦੋਂ ਹੋ ਜਾਂਦੀ ਆ, ਫਿਰ ਕੋਈ ਵੀ ਦਿੱਕਤ ਨਹੀਂ ਆਉਂਦੀ ਇਹਦੀ, ਪੂਰੀ ਵਧੀਆ ਸੈਟਿੰਗ ਆ। ਤੇ ਮੁੜ ਕੇ ਤਾਂ ਬਾਈ ਪੀਣ ਹੀ ਕੱਢਦੀ ਆ, ਜਿਵੇਂ ਆਪਾਂ ਕਣਕ ਦਾ ਨਹੀਂ ਕਹਿ ਦਿੰਦੇ ਨੇ ਕੰਬਾਈਨ ਦਾ ਵੀ ਪੀਣ ਹੀ ਕੱਢਦੀ ਆ। ਤੇ ਕਿਵੇਂ? ਤੇ ਹੁਣ ਦੇਖ ਲਓ, ਇੱਕ ਮਗਰੋਂ ਉੱਪਰ ਚੱਕਤੀ ਥੋੜੀ ਜਿਹੀ ਤੇ ਉਨੇ ਨਾਲ ਫਰਕ ਪੈ ਜਾਂਦਾ, ਬਸ ਸਾਰਾ ਕੁਝ ਸਹੀ ਆਉਣ ਲੱਗ ਜਾਂਦਾ ਵਾ। ਸਾਈਜ਼ ਤਾਂ ਬਾਈ ਪੂਰਾ ਵਧੀਆ ਡਬਲ ਬਣਿਆ ਹੋਇਆ ਸਾਈਜ਼, ਦੇਖ ਲਓ। ਹਜੇ ਤਾਂ ਆਹ ਡੰਡੀਆਂ ਵਾਲੇ ਗੇੜੇ 'ਚ ਹੀ ਲੱਗਦਾ। ਕੋਈ ਡਲਾ ਨਹੀਂ ਆਉਂਦਾ ਮਗਰ, ਕੋਈ ਕੁਝ ਨਹੀਂ ਹੈਗਾ। ਹਜੇ ਵੀ ਥੋੜੀ ਜਿਹੀ ਮਸ਼ੀਨ ਡੂੰਘੀ ਜਾਂਦੀ ਆ, ਘੱਟ ਕਰ ਸਕਦੇ। ਕਿਉਂਕਿ ਬਈ ਆ ਸਾਈਡ ਵਾਲੀਆਂ ਵੱਟਾਂ ਤੇ ਨਾ ਥੋੜਾ ਜਿਹਾ ਡਲਾ ਤਾਂ ਬਣਨ ਲੱਗ ਜਾਂਦਾ ਹੁੰਦਾ, ਕਿਉਂਕਿ ਇਹਦੇ ਉੱਤੋਂ ਟਰੈਕਟਰ ਮੁੜਿਆ ਹੋਇਆ ਨਾ ਬਾਰ-ਬਾਰ, ਉਹਦੇ ਕਰਕੇ ਡਲਾ ਬਣਨ ਲੱਗ ਜਾਂਦਾ। ਨਹੀਂ ਕੋਈ ਦਿੱਕਤ ਨਹੀਂ ਆਉਂਦੀ।
ਪੇਚਕਸ ਹੈਗਾ ਅਰਸ਼ਦ? ਆ ਨਹੀਂ ਬੁੜਨ ਦਾ ਪੇਚਕਸ। ਦੇਖੀ ਤਾਂ, ਫੜੋ ਜੀ। ਹੁਣ ਇਹ ਖੱਤਿਆਂ ਦੇ ਵਿੱਚ ਆਪਾਂ ਬਈ ਕੁਛ ਨਹੀਂ ਸੀ ਕਰਿਆ ਹਨਾ ਕਿ ਐਕਸਟਰਾ। ਹਾਂ, ਬਸ ਟਾਈਮ ਪੀਰੀਅਡ ਪੂਰਾ ਸਹੀ ਸੀਗਾ, ਸਭ ਕੁਝ ਸਹੀ ਸੀਗਾ ਹਨਾ, ਕਿ ਬਿਜਾਈ ਨੂੰ ਟਾਈਮ ਦਿੱਤਾ ਸਾਰਾ ਕੁਝ, ਤੇ ਬੇਲ ਵੀ ਤੁਹਾਨੂੰ ਪਤਾ ਆਪਾਂ ਕਿੰਨੇ ਟਾਈਮ ਤੇ ਵੱਢਤੀ ਹਨਾ। ਤੇ ਉਹ ਚੀਜ਼ਾਂ ਕਰਕੇ ਬਾਈ ਸਾਈਜ਼ ਸੂਜ਼ ਸਾਰਾ ਕੁਝ ਓਕੇ ਦੀ ਰਿਪੋਰਟ ਆ, ਠੀਕ ਆ। ਤੇ ਐਵੇਂ ਆਪਾਂ ਸਾਰੀ ਗੱਲ, ਮੇਨ ਗੱਲ ਆ ਕੇ ਮੁੱਕਦੀ ਆ ਟਾਈਮ ਤੇ, ਕਿ ਆਲੂ ਨੂੰ ਟਾਈਮ ਦੇਣਾ ਜ਼ਰੂਰੀ ਆ ਬਾਈ। ਆਹ ਦੇਖਿਓ ਹੁਣ ਆਹ ਵੱਟਾਂ ਦੇ ਵਿੱਚ ਡਲੇ ਡੁਲੇ ਨਹੀਂ ਆਉਣੇ। ਆ ਪਹਿਲੇ ਮੀਡੀਅਮ 'ਚ ਦੇਖਦਾ, ਜਾਂ ਦੂਜਾ ਲੋ ਲਾ ਲਾ, ਤੀਜਾ ਲਾ ਲਾ, ਉਧਰੋਂ ਹੀ ਵੱਜ ਜਾਣੇ ਆ ਗੇੜੇ ਤਾਂ ਆਪਣੇ। ਹਾਂ। ਬੜਨਵਾ ਚਾਬੀ ਲਿਆ, ਹੋਰ ਥੋੜਾ ਡੂੰਘਾ ਘੱਟ ਕਰ ਦਿੰਨੇ ਆ। ਡੂੰਘੀ ਹਜੇ ਵੀ ਜ਼ਿਆਦੇ ਜਾਂਦੀ ਆ ਮਸ਼ੀਨ। ਆਹ ਦੇਖੋ ਪੱਥਰ ਕਿੱਡਾ ਨਿਕਲਿਆ। ਮੈਂ ਗੱਲ ਕਰਦਾ ਸੀ ਕਿ ਦੇਖ ਲਓ, ਇਹ ਖੱਤਾ ਪਹਿਲੀ ਵਾਰ ਆਲੂ ਲੱਗਿਆ ਹਨਾ, ਤੇ ਕਿਸੇ ਖੇਤ 'ਚ ਕੋਈ ਘਾਹ ਨਹੀਂ ਹੈ। ਬਹੁਤ ਜ਼ਿਆਦਾ ਗੁੱਲੀ ਡੰਡਾ ਹਰਾ ਹੋਇਆ ਸੀ ਜਦੋਂ ਆਪਾਂ ਆਲੂ ਬੀਜਿਆ ਸੀਗਾ। ਬਸ ਇੱਕ ਕੀ ਕਾਰਨ ਆ ਵੀ ਸਪਰੇਅ ਟਾਈਮਲੀ ਹੋਈ ਹੋਈ ਆ, ਜਦੋਂ ਹੋਈ ਆ ਉਦੋਂ ਖੇਤ ਦੇ ਵਿੱਚ ਗਿੱਲ ਗੁੱਲ ਪੂਰੀ ਸੀਗੀ ਤੇ ਉਹਦੇ ਕਰਕੇ ਸਾਰਾ ਕੁਝ ਸਹੀ ਹੋਇਆ ਹੋਇਆ, ਨਹੀਂ ਤਾਂ ਬਹੁਤ ਉਹ ਹੋਣਾ ਸੀਗਾ ਕੰਮ ਖਰਾਬ ਜੇ ਸਪਰੇਅ ਟਾਈਮ ਤੇ ਨਾ।
ਆਹ ਦੇਖ ਲਓ ਵੀਰੇ, ਇਹ ਪੂਰੇ ਰੋੜ ਆ ਇੱਥੇ, ਸਿਰਫ ਰੋੜਾਂ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ ਇਹਨਾਂ 'ਚ। ਲੈ, ਆਹ ਦੇਖ ਲਓ, ਪੂਰੇ ਰੋੜ ਆ ਇਹ ਖੱਤੇ ਦੇ ਵਿੱਚ, ਹਨਾ। ਆਹ ਦੇਖ ਲਓ, ਸਾਰੇ ਰੋੜ ਹੀ ਰੋੜ ਆ। ਆਹ ਦੇਖ, ਸਾਰਾ ਰੋੜਾਂ ਨਾਲ ਭਰਿਆ, ਪਰ ਆਲੂ ਦਾ ਸਾਈਜ਼ ਦੇਖ ਲਓ, ਪੂਰਾ ਓਕੇ ਦੀ ਰਿਪੋਰਟ ਆ, ਹਨਾ। ਸਾਈਜ਼ ਵੀ ਦੇਖ ਲਓ, ਗਿਣਤੀ 'ਚ ਦਾਣੇ ਵੀ ਦੇਖ ਲਓ, ਸਾਰਾ ਕੁਝ ਓਕੇ ਆ। ਤੇ ਰੋੜਾਂ ਦੇ ਕਾਰਨ, ਹਨਾ। ਤੇ ਦੇਖ ਲਓ, ਇਹ ਸਿਰਫ ਸਵਾਦ ਇਹ ਪਲਾਓ ਦੇ ਹੀ ਆ, ਹੋਰ ਕੁਝ ਨਹੀਂ ਹੈਗਾ। ਤੇ ਪਲਾਓ ਦੇ ਕਰਕੇ ਇਹ ਕੁਝ ਹੁੰਦਾ ਵਾ, ਉਹ ਆਪੇ ਚੱਲ ਪੈਂਦਾ ਹੁੰਦਾ। ਤੇ ਹੁਣ ਦੇਖ ਲਓ, ਬਸ ਹੋ ਗਈ ਨਾ ਸੈਟਿੰਗ। ਸੈਟਿੰਗ ਹੋਣ ਤੋਂ ਬਾਅਦ ਬਾਈ ਪੂਰਾ ਓਕੇ ਦੀ ਰਿਪੋਰਟ ਹੋ ਜਾਂਦਾ ਕੰਮ। ਲੱਗ ਗਏ ਨਾ ਸਾਫ਼ ਸਾਫ਼ ਨਿਕਲਣ ਆਲੂ ਕੱਲੇ। ਥੋੜ੍ਹੀ ਜਿਹੀ ਹੋਰ ਮਸ਼ੀਨ ਘੱਟ ਲੱਗਦੀ ਕਰਦੇ ਆ, ਤੇ ਹਜੇ ਵੀ ਜ਼ਿਆਦਾ ਲੱਗਦੀ ਆ। ਥੋੜ੍ਹੀ ਜਿਹੀ ਘੱਟ ਕਰਨੀ ਪੈਣੀ ਆ। ਸਾਈਜ਼ ਦੇਖ ਲਓ ਆਲੂ ਦਾ। ਰੋੜਾਂ ਵਾਲੇ ਖੇਤ, ਐਨ ਪੂਰੇ ਰੋੜ ਆ ਇਹ 'ਚ। ਸਭ ਤੋਂ ਮਾੜਾ ਖੱਤਾ ਵਾ ਇਹ ਆਪਣਾ ਇੱਥੇ ਦਾ। ਸਾਰਾ ਕੁਝ ਓਕੇ ਦੀ ਰਿਪੋਰਟ ਆ ਬਾਈ। ਥੋੜ੍ਹੀ ਜਿਹੀ ਮਸ਼ੀਨ ਹੋਰ ਡੂੰਘੀ ਘੱਟ ਕਰਦੇ ਆ, ਫੇਰ ਸਹੀ ਹੋਊਗੀ। ਕਿਉਂਕਿ ਹਜੇ ਵੀ ਡੂੰਘੀ ਬਹੁਤ ਲੱਗਦੀ ਆ। ਦੇਖ ਲਓ ਕਿਵੇਂ ਖੜਕਦੇ ਆ ਰੋੜ। ਦੇਖ ਲਓ ਵੀਰੇ, ਹੌਲੀ ਹੌਲੀ ਸੈੱਟ ਆਈ ਜਾਂਦਾ ਨਾ ਕੰਮ। ਇਹ ਅੱਜ ਹਜੇ ਪਹਿਲਾ ਦਿਨ ਆ, ਸੈਟਿੰਗ ਆਉਂਦੀ ਆਉਂਦੀ ਹੀ ਆਉਣੀ ਆ। ਬਸ ਅੱਜ ਪਹਿਲਾ ਦਿਨ ਆ ਬਾਈ, ਮੁੜ ਕੇ ਜਿਵੇਂ ਹੁਣ ਚਾਲ ਬਣ ਜਿਆ ਕਰਨੀ ਆ ਤਾਂ ਤੜਕੇ ਆ ਕੇ ਮਸ਼ੀਨ ਤੋਰ ਦਿਆ ਕਰਨੀ ਆ, ਕੋਈ ਵੀ ਟੈਨਸ਼ਨ ਨਹੀਂ ਹੋਇਆ ਕਰਨੀ ਵੀ ਆਰਾਮ ਨਾਲ। ਦੇਖ ਲਓ, ਐਨ ਹੋ ਗਈ ਸੈਟਿੰਗ ਪੂਰੀ ਵਧੀਆ ਮਸ਼ੀਨ ਦੀ, ਤੇ ਡਲੇ ਡੁਲੇ ਪੂਰੇ ਵਧੀਆ ਆਉਣੋਂ ਹਟ ਗਏ। ਤੇ ਮੈਂ ਕਹਿੰਦਾ ਬਾਈ ਚੁਗਾਈ ਨੂੰ ਇੰਨਾ ਕੁ ਸੌਖ ਹੋਊ ਕਿ ਬਹੁਤ ਜ਼ਿਆਦਾ ਸੌਖ ਆ। ਤੇ ਬਹੁਤ ਜ਼ਿਆਦਾ ਨਜ਼ਾਰਾ ਹਨਾ ਚੁਗਾਈ ਕਰਨ ਨੂੰ। ਦੇਖੋ, ਨਾ ਸਾਈਡ ਤੇ ਆਲੂ ਜਾਂਦਾ, ਨਾ ਕੁਝ ਹੋਰ। ਹੈਲੋ, ਅੱਜ ਗੱਲ ਕਰਦੇ ਆਂ ਕਿ ਆਪਣਾ ਜਿਹੜਾ ਸੀਡ ਹੁੰਦਾ ਉਹ ਕਿਉਂ ਮਹਿੰਗਾ ਹੁੰਦਾ। ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਬਾਕੀ ਤੁਸੀਂ ਸਾਰੇ ਵੀਰ ਉਸ ਨਾਲ ਸਹਿਮਤ ਹੋਵੋਗੇ ਤੇ ਗੱਲ ਗੌਰ ਵਾਲੀ ਕਰਿਓ ਹਨਾ, ਗੌਰ ਦਿਓ ਧਿਆਨ ਨਾਲ। ਦੇਖੋ, ਜਿਹੜੇ ਬੰਦੇ ਨੇ ਵੀਰੇ ਸੀਡ ਰੱਖਣਾ ਹਨਾ, ਕਿ ਜਿਵੇਂ ਹੁਣ ਆਪਾਂ ਆਹ ਖੇਤ 'ਚੋਂ ਚਲੋ ਸੀਡ ਦਾ ਹੈਗਾ ਹਨਾ, ਕਿ ਤੁਸੀਂ ਦੇਖ ਲਓ ਵੀ ਇਹਦੀ ਬੇਲ ਆਪਾਂ ਜਨਵਰੀ ਦੇ ਪਹਿਲੇ ਹਫ਼ਤੇ 'ਚ ਵੱਢਤੀ ਸੀ, ਠੀਕ ਆ, ਠੀਕ ਆ। ਆਹ ਮਹੀਨਾ ਲੰਘ ਗਿਆ। ਜੇ ਆਪਾਂ ਮਹੀਨਾ ਬੇਲ ਨਾ ਵੱਢਦੇ ਇਹਦੀ ਹਨਾ, ਵੀ ਇਹਦੀ ਉੱਪਰੋਂ ਬੇਲ ਨਾ ਵੱਢਦੇ, ਤਾਂ ਹੁਣ ਨੂੰ ਇਹਦਾ ਸਾਈਜ਼ ਹੋਰ ਵੱਡਾ ਹੋ ਜਾਣਾ ਸੀ, ਝਾੜ ਹੋਰ ਵੱਧ ਜਾਣਾ ਸੀ, ਵੀ ਬੋਰੀਆਂ ਦੀ ਗਿਣਤੀ ਹੋਰ ਵੱਧ ਜਾਣੀ ਸੀ। ਸਾਈਜ਼ ਤਾਂ ਹੁਣ ਹੀ ਬਹੁਤ ਵੱਡਾ ਦੇਖ ਲਓ, ਤੇ ਸਾਈਜ਼ ਨਹੀਂ ਕੋਈ ਵੀ ਛੋਟਾ। ਤੇ ਪਰ ਮੈਂ ਇੱਕ ਗੱਲ ਕਰਦਾ, ਐਗਜ਼ਾਮਪਲ ਦੇ ਰਿਹਾ ਤੁਹਾਨੂੰ ਕਿ ਬਹੁਤ ਵੀਰ ਸਵਾਲ ਚੱਕਦੇ ਹੁੰਦੇ ਨਾ ਵੀ ਵੀਰੇ ਵੀ ਯਾਰ ਵੀ ਸੀਡ ਮਹਿੰਗਾ ਬਹੁਤ ਹੁੰਦਾ ਹਨਾ, ਮੈਂ ਉਸ ਚੀਜ਼ ਦਾ ਆਨਸਰ ਦਿੰਨਾ। ਤੇ ਹੁਣ ਜਿਹੜੇ ਵੀਰਾਂ ਨੇ ਅੱਜ ਇਹਦੇ ਵਿੱਚੋਂ ਸੀਡ ਤਿਆਰ ਕਰਨਾ, ਜਿਵੇਂ ਆਪਾਂ ਹੁਣ ਇਹਦਾ ਸੀਡ ਆ ਹਨਾ, ਕਿ ਅੱਜ ਇਹਨੇ ਝਾੜ ਦੇਣਾ, ਚਲੋ 200 ਜਾਂ 200 ਬੈਗ ਦਊਗਾ ਜਾਂ 225 ਦਊਗਾ ਹਨਾ, ਕਿ ਮੈਂ ਇੰਨੀ ਕੁ ਅੰਦਾਜ਼ਾ ਲਾ ਕੇ ਚੱਲਦਾ ਹਨਾ। ਤੇ ਜੇ ਆਪਾਂ ਇਹਨੂੰ ਅੱਜ ਬੇਲ ਵੱਢਦੇ, ਵੀ ਨਾਲ ਦੀ ਨਾਲ ਹੀ ਅੱਜ ਬੇਲ ਦੇ ਪੱਟ ਦੇ ਮੂਹਰੇ ਵੱਢ ਕੇ ਬੇਲ ਹਨਾ, ਤਾਂ ਵੀ ਆਹ ਮਹੀਨਾ ਜਨਵਰੀ ਮਹੀਨਾ ਪੂਰਾ ਰੱਖ ਕੇ ਬੇਲ ਵੱਢਦੇ ਹਨਾ, ਤੇ ਇਹਦਾ ਝਾੜ 300 ਬੈਗ ਹੋ ਜਾਣਾ ਸੀਗਾ। ਠੀਕ ਆ, ਠੀਕ ਆ, ਇੱਕ ਨੰਬਰ ਇਹ ਹੋ ਗਿਆ। ਤੇ ਦੂਜੀ ਨੰਬਰ ਤੇ ਬਾਈ ਹੁਣ ਇਹਦੇ ਉੱਤੇ ਮਿਹਨਤ ਕਿੰਨੀ ਆਉਣੀ ਆ ਸਾਂਭਣ ਤੇ। ਜਿਵੇਂ ਹੁਣ ਆਪਾਂ ਇਹਨੂੰ ਲਿਜਾ ਕੇ ਫਾਰਮ ਤੇ ਰੱਖਾਂਗੇ, ਫੇਰ ਹਜੇ ਘੱਟੋ ਘੱਟ ਚਾਹੇ 10 ਦਿਨ ਲੱਗ ਜਾਣ, ਚਾਹੇ 15 ਦਿਨ ਲੱਗ ਜਾਣ, ਫੇਰ ਗ੍ਰੇਡਿੰਗ ਹੋਊਗੀ। ਵੀ ਪਹਿਲਾਂ ਇਹਨੂੰ ਪੱਟਾਂਗੇ ਪੂਰੇ ਨੂੰ ਹਨਾ, ਫੇਰ ਉਸ ਤੋਂ ਬਾਅਦ ਗ੍ਰੇਡਿੰਗ ਹੋਣੀ ਆ, ਤੇ ਉਹਦੇ ਵਿੱਚ ਵੀ weight loss ਹੁੰਦਾ। ਤੁਸੀਂ ਐਗਜ਼ਾਮਪਲ ਦੇ ਤੌਰ ਤੇ ਅੱਜ ਇੱਕ ਬੋਰੀ ਨੂੰ ਖੱਤੇ ਚੋਂ ਪੱਟ ਕੇ ਅੱਜ ਇੱਕ ਬੋਰੀ ਨੂੰ 50 ਕਿਲੋ ਦਾ ਕੰਡਾ ਕਰਕੇ ਭਰ ਕੇ ਧਰ ਦਿਓ, ਤੁਸੀਂ 2 ਜਾਂ 3 ਦਿਨਾਂ ਬਾਅਦ ਦੇਖਿਓ ਚੋਂ 200-300 ਗ੍ਰਾਮ ਭਾਰ ਘਟ ਜਾਂਦਾ। ਠੀਕ ਆ। ਜਿਹੜਾ ਆਪਾਂ ਅੱਜ ਖੱਤੇ ਚੋਂ ਸਿੱਧਾ ਭਰ ਕੇ ਮਾਲ ਦੇ ਦੇਣਾ, ਉਹਦੇ ਵਿੱਚ weight ਵੱਧ ਮਿਲਣਾ। ਤੁਹਾਡੀਆਂ ਘੱਟੋ ਘੱਟ 10 ਤੋਂ 15 ਬੋਰੀਆਂ ਕਿੱਲੇ ਦੀਆਂ ਉਹ ਵੱਧ ਜਾਂਦੀਆਂ, ਜੇ ਤੁਸੀਂ ਐਗਜ਼ਾਮਪਲ ਹਿਸਾਬ ਲਾਵੋ ਹਨਾ। ਤੇ ਇਹ ਚੱਕਰ ਨਹੀਂ ਹੁੰਦਾ ਵੀ ਸੀਡ ਦੇ ਉੱਤੇ ਮਿਹਨਤ ਬਹੁਤ ਆਉਂਦੀ ਆ। ਕਿ ਹਾਂ, ਆਪਾਂ ਕਹਿ ਦਿੰਦੇ ਆ ਵੀ ਯਾਰ ਉਹ ਸੀਡ ਵੇਚਦੇ ਆ, ਇੰਨਾ ਮਹਿੰਗਾ ਵੇਚਦੇ ਆ, ਵੀ ਜਿਹੜੇ ਵੀ ਵੀਰ ਵੇਚਦੇ ਆ, ਚਲੋ ਆਪਾਂ ਤਾਂ ਮਾੜਾ ਮੋਟਾ ਹੁੰਦਾ ਆਪਣੇ ਕੋਲ ਜੇ ਹੁੰਦਾ ਦੇਣ ਵਾਲਾ, ਵੀ ਬਾਹਲਾ ਹੁੰਦਾ ਨਹੀਂ। ਜਿਹੜੇ ਵੀਰ ਸੀਡ ਦਾ ਕੰਮ ਕਰਦੇ ਆ ਹਨਾ, ਉਹਨਾਂ ਦੇ ਵਿੱਚ ਇਹ ਗੱਲਾਂ ਹੁੰਦੀਆਂ। ਜਿਨ੍ਹਾਂ ਨੇ ਰਾਸ਼ਨ ਲੈਣਾ, ਉਹਨਾਂ ਨੇ ਰਾਸ਼ਨ ਦਾ ਝਾੜ ਲੈ ਲੈਣਾ ਬਾਈ 300-300 ਗੱਟੂ, 400-400 ਗੱਟੂ ਹਨਾ, ਵੀ ਜਿਹੜੇ ਲੈ ਲੈਂਦੇ ਆ। ਜਿਹੜੇ ਸੀਡ ਵਾਲੇ ਆ, ਉਹਨਾਂ ਨੇ ਝਾੜ ਕਿੰਨਾ ਲੈਣਾ? 100, 150, 200, ਬਸ ਇੰਨਾ ਗੱਟੂ ਝਾੜ ਲੈਣਾ ਹਨਾ। ਤੇ ਹੁਣ ਤੁਸੀਂ ਆਪਣੇ ਆਪ ਦੱਸੋ ਫਿਰ ਕਿੰਨਾ ਫਰਕ ਪੈਂਦਾ। ਜੇ ਉਹਨਾਂ ਨੇ 1500 ਜਾਂ 2000 ਦਾ ਵੇਚਿਆ, ਤਾਂ ਉਹਨਾਂ ਦਾ ਬਾਈ ਹੋਰ ਝਾੜ ਘਟਣਾ, ਜਿਵੇਂ ਐਵੇਂ ਭਰ ਕੇ ਰੱਖਣਾ ਆਪਾਂ ਹਨਾ, ਤੇ ਖਰਚੇ ਹੋਰ ਐਕਸਪੈਂਸਿਵ ਵੱਧ ਜਾਂਦੇ ਆ ਹਰ ਇੱਕ ਕੱਲੀ ਕੱਲੀ ਚੀਜ਼ ਦੇ। ਤੇ ਹੁਣ ਜਿਵੇਂ ਨਾਲ ਦੀ ਨਾਲ ਕੰਮ ਮੁੱਕ ਜਾਣਾ, ਉਹ ਕਿੱਥੇ ਆ ਹਨਾ।
ਤੇ ਭਾਰ ਘਟਦਾ, ਸਭ ਕੁਝ ਫਰਕ ਪੈਂਦਾ ਹਨਾ। ਤੇ ਇਹ ਚੀਜ਼ਾਂ ਨਹੀਂ ਹੈਗੀਆਂ ਕਿ ਬਹੁਤ ਫਰਕ ਪੈਂਦਾ ਵਾ ਸੀਡ ਦੇ ਵਿੱਚ, ਇਉਂ ਨਹੀਂ ਸੌਖੀ ਗੱਲ ਨਹੀਂ ਹੈਗੀ। ਸਪਰੇਹਾਂ ਕਰਨੀਆਂ, ਹੋਰ ਬਹੁਤ ਚੀਜ਼ਾਂ ਦਾ ਧਿਆਨ ਆ ਹਨਾ, ਕਿ ਬਹੁਤ ਖਰਚੇ ਵੱਧਦੇ ਆ ਸੀਡ ਦੇ ਵਿੱਚ, ਇਉਂ ਨਹੀਂ ਹੈਗਾ ਕਿ ਖਰਚੇ ਘਟਦੇ ਆ। ਤੇ ਬਸ ਮੇਰਾ ਸੀਗਾ ਕਿ ਇੰਨੀ ਕੁ ਜਾਣਕਾਰੀ ਸਾਰੇ ਵੀਰਾਂ ਨੂੰ ਦੇਣੀ ਚਾਹੀਦੀ ਆ। ਤੇ ਅੱਜ ਹੁਣ ਦੇਖ ਲਓ ਵੀਰੇ, ਇੱਕ ਹੀ ਮਸ਼ੀਨ ਇਹ ਸਾਂਭ ਲੈਂਦੀ ਆ, ਜਿੰਨੇ ਮਰਜ਼ੀ ਬੰਦੇ ਹੋਣ ਇਹਨੇ ਇੱਕ ਨੇ ਸਾਂਭ ਲੈਣੇ। ਅੱਜ ਤਾਂ ਪਹਿਲਾਂ ਡੰਡੀਆਂ ਡੁੰਡੀਆਂ ਲਾਉਣ ਕਰਕੇ ਟਾਈਮ ਲੱਗ ਗਿਆ, ਜੇ ਕਿਤੇ ਸਿੱਧੇ ਗੇੜੇ ਹੋਣ ਫਿਰ ਤਾਂ ਇਹ ਬਾਈ ਵਾਧੂ ਲਾਈ ਜਾਂਦੀਆਂ। ਪੂਰਾ ਵਧੀਆ ਤੋਰਾ ਤੂਰਾ ਇਹਦਾ ਠੀਕ ਰਹਿੰਦਾ, ਬਸ ਇੰਨੀ ਕੁ ਰੇਸ ਤੇ ਤੁਰੀ ਜਾਵੇ ਬਹੁਤ ਬੱਲੇ ਬੱਲੇ ਆ। ਇੱਕ ਤਾਂ ਬਾਈ ਮਗਰ ਡਲਾ ਨਹੀਂ ਹੁੰਦਾ, ਜਿਹੜਾ ਸਭ ਤੋਂ ਸੌਖੀ ਚੀਜ਼ ਆ ਹਨਾ, ਕਿ ਡਲਾ ਡੁਲਾ ਬਿਲਕੁਲ ਨਹੀਂ ਹੁੰਦਾ ਇਹਦੇ ਮਗਰ। ਤੇ ਐਨ ਕੱਲਾ ਆਲੂ ਪਿਆ। ਇੱਕ ਇਹਦੇ ਹੋਰ ਫਾਇਦਾ ਕਿ ਥੱਲੇ ਮਿੱਟੀ ਦੇ ਵਿੱਚ ਆਲੂ ਨਹੀਂ ਰਹਿਣਾ, ਵੀ ਧਰਤੀ ਦੇ ਵਿੱਚ ਬਿਲਕੁਲ ਆਲੂ ਨਹੀਂ ਹੋਣਾ। ਧਰਤੀ ਤੋਂ ਵੀ ਜੇ ਆਪਾਂ ਵਾਹ ਕੇ ਨਾ ਵੀ ਚੁਗਾਂਗੇ ਨਾ, ਤਾਂ ਵੀ ਕੰਮ ਚੱਲ ਜਾਂਦਾ। ਇਹ ਗੱਲ। ਜਿਵੇਂ ਹੁਣ ਜਿਹੜੇ ਵੀਰ ਬਾਈ ਸਮਝ ਲਓ ਟਿਊਬਰ ਲਾਉਂਦੇ ਆ ਹਨਾ, ਕਿ ਅੱਜ ਟਿਊਬਰ ਲਾ ਲਿਆ, ਸਮਝ ਲਓ ਮੈਂ ਐਗਜ਼ਾਮਪਲ ਜਿਹੀ ਦਿੰਦਾ ਵੀ ਅੱਜ 10,000 ਦਾਣਾ ਲਾਇਆ ਟਿਊਬਰ ਦਾ, G1 ਲੈ ਕੇ, ਟਿਊਬਰ ਲੈ ਕੇ ਲਾਇਆ। ਉਹ 10,000 ਦਾਣੇ ਨੂੰ ਲਾਇਆ ਤਾਂ ਜਦੋਂ ਉਹਨੂੰ ਪੱਟਣਾ 50 ਤੋਂ 55 ਕੁ ਗੱਟੂ ਤਿਆਰ ਹੋਣੇ ਆ 10,000 ਦਾਣੇ ਨੂੰ, ਹਨਾ। ਤੇ ਫਿਰ 10,000 ਦਾ ਉਹ ਜਦੋਂ 50-55 ਸਟੋਰ 'ਚ ਰੱਖਤੇ, ਸਟੋਰ 'ਚ ਰੱਖਣ ਤੋਂ ਬਾਅਦ ਬਾਈ ਉਦੋਂ ਬਾਅਦ ਕਿੱਲਾ ਫੇਰ ਲੱਗਿਆ, ਕਿੱਲਾ 1.5 ਕਿੱਲਾ ਲੱਗ ਗਿਆ ਹਨਾ, 10,000 ਦਾ 50-55 ਗੱਟੂਆਂ ਤੋਂ 1.5 ਕਿੱਲਾ ਲੱਗ ਗਿਆ। 1.5 ਕਿੱਲੇ ਦੇ ਉੱਤੇ ਜਿਹੜਾ ਖਰਚਾ ਆਇਆ ਉਹ ਵੱਖਰਾ ਹਨਾ। ਮੈਂ ਉਨੀਆਂ ਬੋਰੀਆਂ ਤੇ ਉਹ ਕਰ ਲਿਓ ਤੁਸੀਂ ਗਿਣਤੀ, ਕਿ ਜ਼ਿਆਦਾ ਨਹੀਂ ਮੈਂ ਕਹਿੰਦਾ, ਸਿਰਫ ਉਨੀਆਂ ਬੋਰੀਆਂ ਦੀ ਗੱਲ ਹੀ ਕਰਦਾ ਜਿੰਨੀਆਂ ਉਹ ਹਨਾ, ਉਨੀਆਂ ਬੋਰੀਆਂ ਤੇ ਤੁਸੀਂ ਗਿਣਤੀ ਕਰਕੇ ਦੇਖ ਲਿਓ। ਤੇ ਉਹ 10,000 ਬੋਰੀਆਂ ਚੋਂ 55 ਬੋਰੀਆਂ, 10,000 ਟਿਊਬਰ ਤੋਂ 55 ਬੋਰੀਆਂ ਤਿਆਰ ਹੋਈਆਂ, 1.5 ਕਿੱਲਾ ਲੱਗਿਆ। 1.5 ਕਿੱਲੇ ਨੂੰ ਲਾਉਣ ਤੋਂ ਬਾਅਦ ਅਗਲੇ ਸਾਲ ਹੁਣ 1.5 ਕਿੱਲੇ ਦੇ ਉੱਤੇ ਖਰਚਾ ਤਾਂ ਆਇਆ, 1.5 ਕਿੱਲੇ ਦਾ ਮਾਮਲਾ ਦੇਣਾ, 1.5 ਕਿੱਲੇ ਦੇ ਉੱਤੇ ਖਰਚਾ ਵਾਹ ਵਹੀਏ, 1.5 ਕਿੱਲੇ ਦੇ ਵਿੱਚੋਂ 200 ਤੋਂ 250 ਗੱਟੂ ਤਿਆਰ ਹੋਣਾ, ਕਿਉਂਕਿ ਜੇ ਆਪਾਂ ਬੀ ਦਾ ਟਾਈਮਲੀ ਬੇਲ ਵੱਢਾਂਗੇ, ਕਿਉਂਕਿ ਦਸੰਬਰ ਦੇ ਵਿੱਚ ਬੇਲ ਆਪਾਂ ਨੂੰ ਵੱਢਣੀ ਪੈਣੀ ਹੈ, ਦਸੰਬਰ ਦੇ ਲਾਸਟ ਹਫ਼ਤੇ ਜਾਂ ਜਨਵਰੀ ਦੇ, ਠੀਕ ਆ, ਕਿਉਂਕਿ ਟਾਈਮ ਨਾਲ 70-75 ਦਿਨਾਂ ਤੱਕ ਬੇਲ ਵੱਢਣੀ ਪੈ ਜਾਂਦੀ ਹੈ। ਜੇ ਅਕਤੂਬਰ ਚ ਲਾਇਆ, ਅਕਤੂਬਰ, ਨਵੰਬਰ, ਦਸੰਬਰ ਤੇ ਅਕਤੂਬਰ ਦੀ 15-16 ਤੋਂ ਲਾਵਾਂਗੇ ਆਪਾਂ, ਬਸ ਉਦੋਂ ਬੇਲ ਵੱਢਣੀ ਪੈਣੀ ਆ, ਹਨਾ। ਤੇ ਤੁਸੀਂ ਹੁਣ ਤੂੰ ਉਹ ਦੇਖ ਲਓ ਵੀ 200-250 ਗੱਟੂ ਤਿਆਰ ਹੋਇਆ ਹਨਾ 10,000 ਦਾਣੇ ਤੋਂ, ਤੀਜੇ ਸਾਲ ਜਾ ਕੇ 200-250 ਗੱਟੂ ਤੇ, ਦੂਜੇ ਸਾਲ 200-250 ਹੋਇਆ, ਉਦੋਂ ਬਾਅਦ ਜਦੋਂ 200-250 ਲੱਗੂਗਾ ਫੇਰ ਲੱਗਣਗੇ ਉਹਦੇ 5-7 ਕਿੱਲੇ ਹਨਾ, 5-7 ਲੱਗ ਜਾਣ ਜਾਂ ਥੋੜੇ ਵੱਧ ਲੱਗ ਜਾਣ ਹਨਾ। ਫੇਰ ਉਸ ਤੋਂ ਬਾਅਦ ਉਦੋਂ ਅਗਲੇ ਸਾਲ ਬਾਈ ਉਹ ਆਲੂ ਦੇਣ ਵਾਲਾ ਬਣਦਾ ਹਨਾ। ਤੇ ਹੁਣ ਤੁਸੀਂ ਲਾ ਲਓ ਹਿਸਾਬ ਵੀ ਇੰਨੇ ਸਾਲਾਂ ਦੀ ਖੱਤਿਆਂ ਮਿਹਨਤ ਤੇ ਖਰਚਾ ਉਹ ਸਾਰਾ ਬਾਈ ਜਿੱਦਣ ਅਗਲੇ ਨੇ ਸੀਡ ਸੇਲ ਕਰਨਾ ਉਹਦੇ ਤੇ ਹੀ ਪੈਣਾ ਹਨਾ। ਤਾਂ ਕਰਕੇ ਵੀਰੇ ਰੇਟ ਸੀਡ ਦਾ ਜ਼ਿਆਦੇ ਹੁੰਦਾ ਤੇ ਨਹੀਂ ਕੋਈ ਜ਼ਿਆਦੇ ਕਿਹਦਾ ਨਹੀਂ ਤਾਂ ਉਹ ਹੁੰਦਾ, ਤੇ ਫਿਰ ਤਾਂ ਰੇਟ ਸਹੀ ਹੁੰਦਾ।
ਆਹ ਮੌਜ ਆ ਇਹ ਮਸ਼ੀਨ ਦੀ ਬਸ, ਵੀ ਗੇੜੇ ਆ ਜਿਹੜੇ ਵੀ ਇੱਕ ਵਾਢਿਓਂ ਹੀ ਲੱਗੀ ਜਾਂਦੇ ਆ ਬਸ। ਆਹ ਮੌਜ ਆ ਇਹਦੀ। ਇਹ ਮੌਜ ਬਹੁਤ ਵਧੀਆ, ਕਿਉਂਕਿ ਬਈ ਇੱਕ ਤਾਂ ਟਰਾਲੀਆਂ ਲੋਡ ਕਰਨ ਨੂੰ ਨਜ਼ਾਰੇਦਾਰ ਹਨਾ, ਤੇ ਸਾਰੇ ਕੰਮ ਨੂੰ ਨਜ਼ਾਰੇਦਾਰ। ਇਹ ਮੌਜ ਆ ਬਈ ਇਹਦੀ ਪੂਰੀ। ਉਹ ਦੂਜੀਆਂ ਮਸ਼ੀਨਾਂ ਨਾ ਬਈ ਆਲੂ ਭੜਕਾਉਣ ਕਰਕੇ ਬਹੁਤ ਦੂਰ ਦੂਰ ਤੱਕ ਆਲੂ ਮਾਰ ਦਿੰਦੀਆਂ, ਤੇ ਇਹ ਮਸ਼ੀਨ ਨਹੀਂ ਮਾਰਦੀ ਆਲੂ ਦੂਰ ਦੂਰ ਤੱਕ, ਤਾਂ ਕਰਕੇ ਬਹੁਤ ਫਰਕ ਪੈਂਦਾ। ਦੇਖ ਲਓ ਬਾਈ, ਇਹ ਪਹਿਲੇ ਸਾਲ ਵਾਲਾ ਖੇਤ ਆ, ਕੋਈ ਤੁਹਾਨੂੰ ਘਾਹ ਦਾ ਬੂਟਾ ਦੀਂਹਦੇ ਆ, ਤੇ ਪੂਰੇ ਰੋੜਾਂ ਵਾਲਾ ਖੇਤ ਆ ਇਹ, ਹਨਾ, ਪੂਰੇ ਰੋੜ ਆ ਇਹ ਖੱਤੇ 'ਚ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਲੂ ਦਾ ਸਾਈਜ਼ ਵੀ ਠੀਕ ਆ ਤੇ ਗਿਣਤੀ 'ਚ ਦਾਣੇ ਵੀ ਠੀਕ ਆ। ਜਿੱਦਾਂ ਡਰਦੇ ਸੀਗੇ ਨਾ ਵੀ ਆਲੂ ਗਿਣਤੀ 'ਚ ਦਾਣੇ ਘੱਟ ਹੋਣਗੇ, ਪਰ ਠੀਕ ਆ, ਵਾਹਿਗੁਰੂ ਦੀ ਮਿਹਰ ਆ, ਝਾੜ ਵਧੀਆ ਨਿਕਲੇ ਸਾਰੇ ਵੀਰਾਂ ਦਾ। ਅੱਜ ਆਪਾਂ ਸ਼ੁਰੂ ਕਰਿਆ ਵਾ ਕੰਮ ਤੇ ਬਸ ਵਾਹਿਗੁਰੂ ਇਸੇ ਤਰ੍ਹਾਂ ਹੀ ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਕਿ ਸਾਰੇ ਵੀਰਾਂ ਨੂੰ ਆਲੂਆਂ ਦੇ ਵਿੱਚ ਵਾਧੇ ਹੋਣ, ਫਸਲਾਂ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਤਰੱਕੀਆਂ ਕਰਨ ਸਾਰੇ ਵੀਰ। ਲਓ ਵੀਰੇ, ਦੇਖ ਲਓ, ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ ਇੱਕ ਵਾਰ ਬਸ ਸੈੱਟ ਹੋ ਜਾਵੇ, ਸੈੱਟ ਹੋਣ ਤੋਂ ਬਾਅਦ ਕੋਈ ਡਲੇ ਡੁਲੇ ਕੁਛ ਨਹੀਂ ਆਉਂਦਾ। ਲੈ ਦੇਖ ਲਓ, ਸਾਰਾ ਓਕੇ ਦੀ ਰਿਪੋਰਟ ਹੋ ਜਾਂਦਾ। ਲਓ ਜੀ, ਅੱਜ ਸ਼ੈੱਡ ਖਾਲੀ ਕਰਨ ਲੱਗੇ ਆਂ, ਕਿਉਂਕਿ ਜਿੰਨਾ ਇਹ 5133 ਮਾਲ ਆਊਗਾ, 5133 ਹੋ ਗਿਆ, ਤੇ ਉਸ ਤੋਂ ਬਾਅਦ ਡਾਇਮੰਡ ਦੀ ਪਟਾਈ ਲਾਵਾਂਗੇ, ਤੇ ਉਹ ਵੀ ਜਿਵੇਂ ਰਲਣ ਵਾਲੇ ਨਹੀਂ ਦੋਨੇ ਵੀ, ਡਾਇਮੰਡ ਤੇ 5133, ਉਹ ਇੱਧਰ ਲਿਆ ਕੇ ਆਹੀ ਸ਼ੈੱਡ 'ਚ ਭਰਾਂਗੇ। ਸ਼ੈੱਡ ਖਾਲੀ ਕਰਨ ਲੱਗੇ ਆਂ ਤੇ ਸਮਾਨ ਸਾਰਾ ਉਧਰ ਹਵੇਲੀ 'ਚ ਖੜ੍ਹਾਇਆ ਹੋਣਾ। ਆਹ ਦੇ ਸ਼ੈੱਡ ਖਾਲੀ ਕਰ ਦੇਣਾ, ਆਹ ਬੇਲਰ ਤੇ ਵਗੈਰਾ ਕੱਢ ਕੇ ਵੀ ਉਧਰ ਰੱਖ ਦੇਣਾ, ਖੜ੍ਹਾ ਦੇਣਾ ਵਾ। ਤੇ ਫੇਰ ਚਲੋ ਦੇਖੀ ਜਾਓ ਜਿੱਦਾਂ ਵੀ ਹੁੰਦਾ। ਤੇ ਬਹੁਤ ਮਾਲ ਆ ਜਾਣਾ। ਐਂ ਬੋਰੀਆਂ ਦੇ ਵਿੱਚ ਪਾ ਕੇ ਆਪਾਂ ਚੱਕੇ ਲਾ ਦੇਣੇ ਆ ਉਰੇ। ਤੇ ਇੱਥੋਂ ਸਿਰਿਓਂ ਚੱਕਾ ਸਟਾਰਟ ਕਰ ਲੈਣਾ। ਸਿਰਿਓਂ ਚੱਕਾ ਸਟਾਰਟ ਕਰਕੇ ਪਹਿਲਾਂ 5133 ਦਾ ਲਾ ਲਾਂਗੇ, ਜਿੱਥੇ ਤੱਕ ਚਲੇ ਗਿਆ ਪੂਰਾ ਐਨ ਉੱਚਾ ਲਾ ਦੇਣਾ, ਸ਼ੈੱਡ ਦੇ ਨਾਲ ਜੋੜ ਦੇਣਾ। ਪਹਿਲਾਂ 5133 ਲਾ ਦਾਂਗੇ, ਫੇਰ ਆਪਾਂ ਲਾ ਦਾਂਗੇ ਮੂਹਰੇ ਇਹਦੇ ਲਾ ਲਾਂਗੇ ਡਾਇਮੰਡ। ਜਿਵੇਂ ਸਾਈਡ ਤੋਂ ਜਿਵੇਂ ਮਰਜ਼ੀ ਚੱਕ ਸਕਦੇ ਆ। ਆਹ 5133 ਦਾ ਇੱਧਰ ਲਾ ਦੇਣਾ ਚੱਕਾ, ਇੱਧਰ ਲਾ ਦੇਣਾ ਡਾਇਮੰਡ ਦਾ। ਤੇ ਐਦਾਂ ਅੱਡੋ ਅੱਡ ਵੀ ਲਾ ਦੇਣੇ ਆ। ਉਹ ਅੰਦਰ ਦੂਜੇ ਅੰਦਰ ਵੱਡਾ ਜਿੱਥੇ ਆਪਣੇ ਟਰੈਕਟਰ ਖੜ੍ਹੇ ਹੁੰਦੇ ਆ, ਉੱਥੇ LR ਦਾ ਸ਼ੁਰੂ ਕਰ ਲਾਂਗੇ। ਉਹ ਅੰਦਰ LR ਦਾ ਚੱਕਾ ਲਾ ਦਾਂਗੇ। ਤੇ ਐਦਾਂ ਸਾਰੇ ਪਾਸੇ ਅੱਡੋ ਅੱਡ ਚੱਕੇ ਲਾ ਕੇ ਤੇ ਬਸ ਠੀਕ ਆ। ਲਓ ਜੀ, ਆਲੂ ਪੜਦੇ ਪੜਦਿਆਂ ਨੂੰ ਆ ਗਿਆ ਮੀਂਹ।
ਤੇ ਇਹ ਮੀਂਹ ਦੱਸਿਆ ਹੀ ਹੋਇਆ ਸੀ ਵੀ ਕਿਤੇ ਨਾ ਕਿਤੇ ਪਊਗਾ ਹੀ ਪਊਗਾ, ਹਨਾ। ਤੇ ਆਪਣੇ ਇੱਧਰ ਹੀ ਆ ਪਿੰਡ ਹੈ, ਇੱਥੇ ਮੀਂਹ ਆ ਤੇ ਪਿੰਡ ਹੈ ਨਹੀਂ ਸੀ ਖੂਹ ਫਾਰਮ ਅੰਨੀ। ਤੇ ਇਹ ਆਪਾਂ ਸੌਲੀ ਖੇਤ ਚ ਪੱਟਦੇ ਸੀ। ਇੱਕ ਟਰਾਲੀ ਤਾਂ ਲੈ ਗਏ ਸੀ ਭਰ ਕੇ ਇੱਥੋਂ, ਵੱਡੀ ਟਰਾਲੀ ਭਰ ਗਈ 16 ਫੁੱਟੀ। ਤੇ ਆਹ ਖੱਤਾ ਤਾਂ ਪੂਰਾ ਪੱਟਿਆ ਗਿਆ। ਦੇਖ ਲਓ ਬਾਈ, ਨਾ ਮਗਰ ਆਲੂ ਰਹਿੰਦਾ, ਠੀਕ ਨੇ, ਕਿਤੇ ਵੀ ਦੀਂਹਦਾ ਤੁਹਾਨੂੰ ਆਲੂ ਚਮਕਦੇ? ਤੇ ਨਾ ਮਗਰ ਆਲੂ ਰਹਿੰਦਾ ਨਾ ਵਾਸਤਾ, ਹਨਾ। ਤੇ ਖੱਤਾ ਵੀ ਐਨ ਬਰੀਕ ਬਣਿਆ ਪਿਆ। ਤੁਸੀਂ ਦੇਖ ਲਓ, ਨਾ ਇਹਨੂੰ ਤਵੀਆਂ ਨਾਲ ਵਾਹੁਣ ਦੀ ਲੋੜ ਆ, ਨਾ ਕੁਛ ਹੋਰ, ਹਨਾ, ਕੱਲਾ ਹਲਾਂ ਨਾਲ ਵਾਹ ਕੇ ਬਸ ਲੇਜ਼ਰ ਕਰਾ ਚੱਲ ਪੈਣਾ। ਤੇ ਲੈ ਆਲੂਆਂ ਦਾ ਦੇਖ ਲਓ। ਲਓ ਜੀ, ਕਣੀਆਂ ਕੁਣੀਆਂ ਆ ਕੇ ਕੰਮ ਬੰਦ ਹੋ ਗਿਆ ਸੀਗਾ ਤੇ ਹੁਣ ਫੇਰ ਆਈ ਆ ਲੇਬਰ। ਅੰਦਰ ਬਹਿ ਗਏ ਸੀ, ਉੱਥੇ ਭੱਜ ਕੇ ਕਮਰੇ 'ਚ ਵੜ ਗਏ ਸੀ ਤੇ ਹੁਣ ਦੁਬਾਰਾ ਆ ਗਏ, ਟਰਾਲੀ ਲੋਡ ਕਰਨਗੇ। ਤੇ ਇੱਧਰ ਸਾਦ ਆਪਣਾ ਲਾਉਣ ਲੱਗਿਆ ਹੋਇਆ ਗੇੜੇ। ਡੰਡੀਆਂ ਪੱਟਤੀਆਂ ਨੇ ਸਾਰੇ ਖੱਤੇ ਦੀਆਂ। ਜੇ ਸਵੇਰੇ ਮੌਸਮ ਸਾਫ਼ ਰਿਹਾ, ਫਿਰ ਤਾਂ ਤੜਕੇ ਆ ਕੇ ਸ਼ੁਰੂ ਕਰ ਲੂ। ਦੇਖ ਲਓ, ਪੂਰੀ ਸੈੱਟ ਹੋ ਗਈ ਮਸ਼ੀਨ। ਲੱਗ ਗਈ ਨਾ ਮਗਰ ਮਾਲ ਕੱਲਾ ਕੱਲਾ ਦਾਣਾ ਕੱਢਣ। ਸਾਈਜ਼ ਵੀ ਬਹੁਤ ਸੋਹਣਾ ਆਲੂ ਦਾ। ਜਿਹੜਾ ਇਹਦਾ ਆਹ ਬੈਨੀਫਿਟ ਆ ਨਾ ਕਿ ਆਹ ਜਿਹੜਾ ਗੇੜਾ ਇਕੱਠੇ ਹੀ ਲਾਉਂਦੀ ਆ, ਇਹਦੇ ਵਰਗੀ ਰੀਸ ਨਹੀਂ ਹੈਗੀ ਬਾਈ। ਸੱਚੀ ਕਹਿਣਾ ਕਿ ਇਹ ਮੌਜ ਵੱਖਰੀ ਹੋਈ, ਇਹ ਪੂਰਾ ਨਜ਼ਾਰੇਦਾਰ ਕੰਮ। ਦੇਖ ਲਓ ਵੀਰੇ, ਨਾ 30 ਇੰਚੀ 'ਚ ਦੇਖੋ, ਇੱਕ ਗੱਲ ਮੈਂ ਦੱਸਦਾ, ਬਹੁਤੇ ਵੀਰਾਂ ਨੂੰ ਇਹ ਵਹਿਮ ਆ ਕਿ 30 ਇੰਚੀ 'ਚ ਝਾੜ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜਾਂ ਵੱਧ ਜਾਂਦਾ। ਨਹੀਂ ਵੀਰੇ, ਦੇਖੋ 30 ਇੰਚੀ ਦੇ ਵਿੱਚ ਕੀ ਆ, ਜਿਵੇਂ 26 ਇੰਚੀ ਮਸ਼ੀਨ ਦੇ ਵਿੱਚ ਤੁਹਾਡਾ ਜਿਹੜਾ ਆਲੂ ਆ, ਹਨਾ, ਕਿ ਉਹ 25 ਗੱਟੂ ਪੈਣੇ ਆ, ਸਪੋਜ਼ ਕਰ ਲਓ, ਹਨਾ, ਕਿ 25 ਗੱਟੂ ਪਏ 26 ਇੰਚੀ ਵੱਟ ਦੇ ਵਿੱਚ, ਹਨਾ। ਜਿਹੜੀ 30 ਇੰਚੀ ਮਸ਼ੀਨ ਆ, ਹਨਾ, ਉਹਦੇ ਪੈਣੇ ਆ ਤੁਹਾਡੇ ਗੱਟੂ ਆਪਣੇ 34 ਤੋਂ 35 ਗੱਟੂ, ਹਨਾ। ਕਿ ਤੁਸੀਂ ਦੇਖ ਲਓ ਕਿ ਮੋਟਾ ਮੋਟਾ 10 ਬੈਗਾਂ ਦਾ ਫਰਕ ਪੈ ਗਿਆ, ਕਿ 10 ਬੈਗ ਉਹਦੇ ਵੱਧ ਪੈ ਗਏ, ਹਨਾ। 10 ਬੈਗ ਵੱਧ ਪੈਣ ਦੇ ਕਾਰਨ ਉਨੇ ਬੈਗ ਝਾੜ ਵੱਧ ਜਾਣਾ। ਜਿਵੇਂ 10 ਬੈਗ ਪਏ ਨਾ, 10 ਬੈਗ ਵੱਧ ਪੈ ਗਏ 1 ਕਿੱਲੇ ਦੇ, ਉਹ 10 ਬੈਗਾਂ ਦੇ ਜਿੰਨੇ ਆਲੂ ਵਧਣੇ ਆ, ਉਨਾ ਤੁਹਾਡਾ ਝਾੜ ਵਧਣਾ ਵੀਰੇ। ਉਸ ਤੋਂ ਉੱਪਰ ਝਾੜ ਨਹੀਂ ਬਣਦਾ। ਕੋਈ ਮਰਜ਼ੀ ਕਹਿ ਲਵੇ, ਝੂਠ ਮਾਰਨ ਨੂੰ ਜੋ ਮਰਜ਼ੀ ਮਾਰੀ ਜਾਈਏ, ਹਨਾ, ਕਿ ਐਂ ਆ ਜਿਉਂ ਆ, ਨਹੀਂ। ਹਾਂ, ਬਸ ਇਹਦੇ ਵਿੱਚ ਕੀ ਬੈਨੀਫਿਟ ਹੈ, ਇੱਕ ਤਾਂ ਤੁਹਾਡਾ ਆਲੂ ਨਹੀਂ ਨੰਗਾ ਹੁੰਦਾ ਜੇ ਤੁਹਾਡੇ ਮੀਂਹ ਮੂੰਹ ਪੈਂਦਾ ਜਾਂ ਕੁਛ ਹੋਰ ਆ, ਹਨਾ। ਤੁਸੀਂ ਆਹ ਦੇਖ ਲਓ ਵੱਟਾਂ, ਕਿਸੇ ਵੀ ਵੱਟ ਦੇ ਉੱਤੇ ਆਲੂ ਬਾਹਰ ਨਹੀਂ ਦੀਂਹਦਾ, ਹਨਾ, ਤੇ ਨਾ ਕਿਸੇ ਵੱਟ ਦੇ ਉੱਤੇ ਆਲੂ ਨੰਗਾ ਹੁੰਦਾ, ਹਨਾ। ਇਹ ਚੀਜ਼ਾਂ ਦੇ ਬੈਨੀਫਿਟ ਆ ਇਹਦੇ ਵਿੱਚ, ਤੇ ਨਾ ਮਿੱਟੀ ਮੁੱਟੀ ਲਾਉਣ ਦੀ ਲੋੜ ਪੈਂਦੀ ਆ, ਤੇ ਇਹ ਚੀਜ਼ਾਂ ਦਾ ਫਰਕ। ਆਹ ਕੰਮ ਨੂੰ ਫਾਇਦੇ ਦੀਆਂ ਨੇ ਛੋਟੀਆਂ ਟਰਾਲੀਆਂ, ਹਨਾ, ਕਿ ਜਿਵੇਂ ਹੁਣ ਖੱਤਾ ਗਿੱਲਾ ਹੋ ਗਿਆ ਤਾਂ ਟਰੈਕਟਰ ਨੇ ਜ਼ੋਰ ਲਾਉਣਾ ਵੀ ਵਧੀਆ ਕੱਢ ਦੇਣੀ ਹੈ ਹਨਾ ਟਰਾਲੀ। ਜੇ ਧੁੱਸ ਵੀ ਜਾਵੇ ਤਾਂ ਸਮਝ ਲਓ ਵੀ ਐਡੇ ਝੋਟੇ ਹੈਗੇ ਆ ਵੀ ਇਹਨਾਂ ਨੂੰ ਪੱਟ ਕੇ ਲੈ ਜਾਣਗੇ, ਹਨਾ। ਤੇ ਜਿਹੜੀਆਂ ਦੂਜੀਆਂ ਨੇ ਵੱਡੀਆਂ ਟਰਾਲੀਆਂ ਵੀ ਬਾਹਲੀਆਂ ਨਜਾਇਜ਼ ਵੱਡੀਆਂ, ਉਹ ਤਾਂ ਜਾਮ ਕਰ ਦਿੰਦੀਆਂ, ਚਾਹੇ 10 ਝੋਟੇ ਪਾ ਲਓ, ਉਹ ਤਾਂ ਹਿੱਲਣੋਂ ਹਟਾ ਦਿੰਦੀਆਂ ਵੀ ਐਡੀਆਂ ਖਤਰਨਾਕ ਹੋ ਜਾਂਦੀਆਂ ਹਨਾ, ਤੇ ਬਹੁਤ ਫਰਕ ਪੈ ਜਾਂਦਾ। ਓਏ ਆਹ ਲੋਡ ਕਰ ਲੈਣਾ ਸੀ ਆ ਨਾਲੋਂ ਨਾਲੋਂ। ये वाला कर दो साथ साथ में, इतना तो है, होगा नहीं पूरा? जितना कम है उतना डाल लो, बाकी आ डाल दो यार, आ डाल दो, उधर पड़ा है थोड़ा सा। जितना कम है उतना डाल लो इधर से। ਦੇਖ ਲਓ, ਇਹ ਮਸ਼ੀਨ ਨਾ ਬਾਈ ਗਿੱਲੇ 'ਚ ਨਹੀਂ ਕਾਮਯਾਬ। ਆਹ ਪਟਾ ਨਾ ਗਿੱਲਾ ਜ਼ਿਆਦੇ ਹੋ ਗਿਆ ਕਣੀਆਂ ਦੇ ਨਾਲ, ਉਧਰਲਾ ਪਰਲੇ ਪਾਸੇ ਵਾਲਾ ਸੁੱਕਾ ਵਾ। ਤੇ ਹੁਣ ਕੱਲ੍ਹ ਨੂੰ ਮਸ਼ੀਨ ਨਾ ਦੂਜੀ ਵੀ ਨਾਲ ਲੈ ਕੇ ਆਵਾਂਗੇ ਇੱਥੇ, ਕਿਉਂਕਿ ਗਿੱਲੇ 'ਚ ਨਾ ਵੱਟ ਦੀ ਉਵੇਂ ਹੀ ਉਵੇਂ ਹੀ ਕੱਢਣਗੇ ਦਿੰਦੇ। ਸਾਈਜ਼ ਸੂਜ਼ ਝਾੜ ਝੂੜ ਤਾਂ ਚਲੋ ਠੀਕ ਆ ਹਨਾ, ਬਾਕੀ ਜਦੋਂ ਭਰਾਂਗੇ ਉਦੋਂ ਪਤਾ ਲੱਗੂਗਾ। ਤੇ ਵਧੀਆ ਵਾ ਸਾਰਾ ਕੁਝ। ਤੇ ਬਾਕੀ ਆਹ ਪ੍ਰੋਬਲਮ ਇਹਦੇ ਵਿੱਚ ਪੈਂਦੀ ਆ ਕਿ ਜਦੋਂ ਖੇਤ ਹੁਣ ਅੱਜ ਮੀਂਹ ਪੈ ਗਿਆ, ਖੇਤ ਹੋ ਗਏ ਗਿੱਲੇ ਜ਼ਿਆਦੇ, ਤੇ ਗਿੱਲੇ ਦੇ ਵਿੱਚ ਆਹ ਪ੍ਰੋਬਲਮ ਆ ਇਹਦੀ, ਕਿਉਂਕਿ ਇਹਦੇ ਸਰੀਏ ਨਾ ਆਪਣੇ ਨੇੜੇ ਨੇੜੇ ਆ, 32 32 ਦਾ ਜਾਲ ਆ। ਇੱਕ ਆਉਂਦਾ ਇਹਨਾਂ ਦਾ 35 32 ਦਾ ਜਾਲ ਆਉਂਦਾ, ਉਹ 'ਚ ਮਿੱਟੀ ਘੱਟ ਆਉਂਦੀ ਆ। ਤੇ ਕੋਈ ਨਹੀਂ, ਜਦੋਂ ਅਗਲੀ ਮਸ਼ੀਨ ਇਹ ਲਵਾਂਗੇ ਫੇਰ ਲਵਾਂਗੇ ਉਹ। ਤੇ ਪਰ ਊਂ ਨਜ਼ਾਰਾ ਵਾ ਵੀ ਇੱਕ ਵਾਢਿਓਂ ਪੱਟੀ ਜਾਂਦੀ ਆ, ਕੋਈ ਦਿੱਕਤ ਨਹੀਂ ਹਨਾ, ਵਧੀਆ ਚੱਲੀ ਜਾਂਦੀ ਆ। ਤੇ ਕੰਮ ਵੀ ਬਹੁਤ ਨਿਬੇੜਦੀ ਆ ਬਈ, ਇੰਨੇ ਲੇਬਰ ਨੂੰ ਸਾਂਭ ਲੈਂਦੀ ਆ। ਹੁਣ ਸਵੇਰੇ ਆ ਕੇ ਤੜਕੇ ਚਲਾ ਦੇਣੀ ਆ, ਤੇ ਚਲੋ ਚੱਲੀ ਜਾਊ ਫਿਰ। ਨਾ ਜਦੋਂ ਵੀ ਕੋਈ ਵੀ ਨਵੇਂ ਵੀਰ ਚਾਹੇ ਕੋਈ ਖੇਤੀ ਕਰਨ ਲੱਗਦਾ, ਡੇਅਰੀ ਫਾਰਮਿੰਗ ਕਰਦਾ ਜਾਂ ਕੋਈ ਹੋਰ ਕੰਮ ਧੰਦਾ ਸ਼ੁਰੂ ਕਰਦਾ, ਜਿਹੜੇ ਪੁਰਾਣੇ ਵੀਰ ਉਹ ਕੰਮ ਧੰਦਾ ਕਰਦੇ ਆ, ਉਹ ਨਾ ਇੱਕ ਰਾਏ ਹਮੇਸ਼ਾ ਉਹਨਾਂ ਨੂੰ ਸਹੀ ਦਿਆ ਕਰੋ, ਸਾਰਾ ਕੁਝ ਦੱਸਿਆ ਕਰੋ ਉਹਨਾਂ ਨੂੰ ਕਿ ਹਾਂ ਭਰਾਵਾ, ਇੰਨੇ ਆਹ ਸਾਲ ਪਹਿਲਾਂ ਜਾਂ 2 ਸਾਲ ਪਹਿਲਾਂ ਸਾਨੂੰ ਘਾਟਾ ਪਿਆ ਸੀ ਜਾਂ ਆਹ ਚੀਜ਼ ਹੋਇਆ, ਸਾਰੀ ਚੀਜ਼ ਪੂਰੀ ਇਨਫੋਰਮੇਸ਼ਨ ਉਹਨਾਂ ਨੂੰ ਦਿਆ ਕਰੋ। ਕਿਸੇ ਵੀ ਪਾਸੇ ਉਹਨਾਂ ਨੂੰ ਵਾਂਝੇ ਨਾ ਰੱਖਿਆ ਕਰੋ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਖਿਆਲ ਰਵੇ ਕਿ ਹਾਂ ਬਈ ਇਹ ਤਾਂ ਘਾਟੇ ਦਾ ਸੌਦਾ ਨਹੀਂ ਹੈਗਾ, ਵੀ ਇਹ ਤਾਂ ਨਫਾ ਹੀ ਆ, ਵੀ ਸਾਨੂੰ ਹੀ ਕਹੀ ਜਾਂਦੇ ਆ, ਹਨਾ। ਉਹ ਚੀਜ਼ ਦਾ ਖਿਆਲ ਜ਼ਰੂਰ ਵੀਰ ਦਿਆ ਕਰੋ। ਘਾਟੇ ਵੀ ਗਿਣਾਇਆ ਕਰੋ, ਖਰਚੇ ਵੀ ਗਿਣਾਇਆ ਕਰੋ, ਸਾਰੀ ਚੀਜ਼ ਗਿਣਾਇਆ ਕਰੋ, ਇਕੱਲੇ ਨਫੇ ਹੀ ਨਾ ਗਿਣਾ ਦਿਆ ਕਰੋ। ਕਿ ਹੁਣ ਕਿ ਕਈ ਵੀਰ, ਜਿਵੇਂ ਇੱਕ ਮੈਂ ਦੇਖਿਆ, ਇੱਕ ਵੀਰ ਮੱਕੀ ਦਾ ਸੀਡ ਵੇਚਦਾ, ਉਹ ਕਹਿੰਦਾ ਜੀ ਲੱਖ ਰੁਪਏ ਦੀ ਮੱਕੀ ਹੋ ਜਾਣੀ ਆ ਤੁਹਾਡੀ। ਉਹ ਭਰਾਵਾ, ਮਾੜਾ ਮੋਟਾ ਨਾ ਗੱਪ ਗੁੱਪ ਥੋੜ੍ਹੇ ਜਿਹੇ ਦੇਖ ਕੇ ਛੱਡ ਲਿਆ ਕਰੋ, ਠੀਕ ਆ ਨਾ? ਤੇ ਲੱਖ ਰੁਪਏ ਦੀ ਮੱਕੀ ਨਾ ਮੂੰਹ ਨਾਲ ਕਹਿਣੀ ਸੌਖੀ ਆ, ਤੇ ਜਦੋਂ ਕੱਢਦੇ ਆ ਨਾ, ਪਤਾ ਉਦੋਂ ਲੱਗਦਾ ਵੀ ਕੀ ਭਾਅ ਨਿਕਲਦੀ ਹੈ ਤੇ ਕੀ ਭਾਅ ਨਹੀਂ। ਤੇ ਇੱਕ ਨਾ ਸਿਰਫ ਤੁਸੀਂ ਇਕੱਲਾ ਇੱਕ ਜਿਹੜੀ ਪੈਸੇ ਲੈ ਕੇ ਤੁਸੀਂ ਵੀਡੀਓ ਬਣਾ ਦਿੰਦੇ ਹੋ, ਉਹ ਚੀਜ਼ਾਂ ਤੋਂ ਬਚਿਆ ਕਰੋ ਕਿ ਮਾੜਾ ਜਿਹਾ ਝੂਠ ਨਾ ਬੋਲਿਆ ਕਰੋ ਕਿ ਤੁਹਾਡੇ ਪਿੱਛੇ ਲੋਕ ਨਾ ਦੇਖ ਕੇ ਮਗਰ ਲੱਗ ਜਾਂਦੇ ਆ। ਉਸ ਚੀਜ਼ਾਂ ਦਾ ਖਿਆਲ ਕਰਿਆ ਕਰੋ ਵੀਰ ਬਣੇ ਬਸ ਕਿ ਹਾਂ, ਗੱਪ ਰੋੜਨਾ ਹਿਸਾਬ ਸਿਰ ਦਾ ਰੋੜਿਆ ਕਰੋ, ਬਾਹਲਾ ਨਜਾਇਜ਼ ਨਾ ਰੋੜਿਆ ਕਰੋ ਕਿ ਹਾਂ ਜਿਹੜਾ ਕੰਮ ਆਵੇ, ਹਨਾ। ਤੇ ਕੋਈ ਲੱਖ ਦੀ ਮੱਕੀ ਕੱਢ ਦਿੰਦਾ, ਕੋਈ 2 ਲੱਖ ਦੇ ਆਲੂ ਕੱਢੀ ਜਾਂਦਾ, ਤੇ ਬੰਦਾ ਜਾਵੇ ਤਾਂ ਵਿਚਾਰਾ ਜਾਵੇ ਕਿੱਧਰ ਨੂੰ, ਹਨਾ। ਤੇ ਉਸ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਬਸ, ਤੇ ਝੂਠ ਨਾ ਬੋਲਿਆ ਕਰੋ। ਜਿਹੜਾ ਜੋ ਝਾੜ ਝੂੜ ਹੈਗਾ ਸੱਚ ਦੱਸਿਆ ਕਰੋ ਬਸ, ਇਸ ਚੀਜ਼ ਦਾ ਰੱਖਿਆ ਕਰੋ ਧਿਆਨ ਬਸ। ਆਹ ਦੇਖ ਲਓ, ਇੱਥੋਂ ਖੇਤ ਸੁੱਕ ਜਾਂਦਾ, ਐਦੂੰ ਬਾਅਦ ਪੂਰੀ ਸਫਾਈ ਹੋ ਜਾਂਦੀ ਆਲੂਆਂ ਦੀ। ਦੇਖ ਲਓ। ਇਹਦਾ ਵੀਰੇ LR ਨਾਲੋਂ ਕੋਈ ਵੀ ਫਰਕ ਨਹੀਂ ਹੈਗਾ ਇਹ ਆਲੂ ਦਾ, ਸੇਮ ਉਵੇਂ ਹੀ ਆ। ਸਾਈਜ਼ ਦੇਖ ਲਓ ਕਿੱਡਾ ਕਿੱਡਾ। ਆਹ ਦੇਖ। ਆਲੂ ਵੱਢ ਵੁੱਢ ਦਾ ਨਹੀਂ ਹੁੰਦਾ ਕਿਤੇ? ਹਾਂ, ਬਹੁਤ ਫਰਕ ਆ ਬਾਈ ਉਹ ਮਸ਼ੀਨ ਦੇ ਨਾਲੋਂ, ਹਨਾ, ਕਿ ਉਹ ਮਸ਼ੀਨਾਂ ਨੁਕਸਾਨ ਵੀ ਕਰਦੀਆਂ ਨੇ ਵੀ ਆਲੂ ਵੱਢ ਵੁੱਢ ਹੋਣ ਦਾ ਨਾ, ਉਹਨਾਂ ਦੇ ਥੱਲੇ ਮੂਹਰੇ ਆਉਂਦਾ ਰਹਿੰਦਾ ਆਲੂ। ਤੇ ਆਹ ਖੇਤ ਦੇ ਵਿੱਚ ਵੀ ਬਹੁਤ ਰੋੜ ਆ। ਤੇ ਰੋੜਾਂ ਵਾਲਾ ਆਲੂ ਵੀ ਪੂਰਾ ਸੋਹਣਾ। ਤੇ ਇਹ ਖੇਤ 'ਚ ਬਈ ਪਹਿਲੀ ਵਾਰ ਆਲੂ ਲੱਗਿਆ ਤੇ।